2 ਮਹੀਨੇ ਰਹਿ ਗਏ ਅੰਮ੍ਰਿਤਪਾਲ ਦੀ ਤੇ 27 ਸਿੰਘਾਂ ਦੀ। ਆ ਕੀ ਕਹਿੰਦੇ ਜੋ ਆਪਾਂ ਐਨਐਸਏ ਖਤਮ ਹੋਣ ਚ ਆਪਾਂ ਨੂੰ ਇੱਕ ਵੱਡਾ ਮੋਰਚਾ ਉਹਦੇ ਵਾਸਤੇ ਉਲੀਕਣਾ ਪਊ। ਸੋ ਮੈਂ ਵਾਰੀ-ਵਾਰੀ ਕਹਿ ਰਿਹਾ, ਮੇਰੇ ਕੋਲ ਬਹੁਤ ਪਹੁੰਚ ਵੀ ਰਹੇ ਨੇ ਬਾਈ, ਅਸੀਂ ਤਾਂ ਕੂਕਰ ਆਏ ਜੀ ਬੰਦੀ ਸਿੰਘਾਂ ਦੀ। ਬੰਦੀ ਸਿੰਘ ਬਹੁਤੇ ਬਾਹਰ ਨੇ, ਬਹੁਤੇ ਅੰਦਰ ਨੇ। ਜੇਕਰ ਇਹਨਾਂ ਨੂੰ ਟਿਕਟਾਂ ਐਮਪੀ ਨੇ ਦਿੱਤੀਆਂ ਜਾਣ, ਇਹ ਜਿੱਤਣ ਨਾ? ਦੱਸੋ ਹੱਥ ਖੜੇ ਕਰਕੇ, ਜਿੱਤਣਗੇ ਕਿ ਨਹੀਂ ਜਿੱਤਣਗੇ? ਜਿੱਤਣਗੇ ਨਾ। ਫਿਰ ਇਹਨਾਂ ਨੂੰ ਕੋਈ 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 ਸਿੱਖਾਂ ਦੀ ਪਾਰਟੀ ਟਿਕਟ ਕਿਉਂ ਨਹੀਂ ਦਿੰਦੀ ਯਾਰ? ਪਤਾ ਕਦੋਂ ਨਹੀਂ ਦਿੰਦੀ? ਦੱਸਾਂ, ਇਹਨਾਂ ਤੋਂ ਡਰਦੇ ਨੇ ਵੀ ਸਾਡੇ ਥੱਲੇ ਨਾ ਬੰਬ ਲਾ ਦੇਣਗੇ। ਕਿਤੇ। ਇੱਕ ਜਥੇਦਾਰ ਹਵਾਰਾ, ਜੋ ਜਥੇਦਾਰ ਹਵਾਰਾ, ਮੈਂ ਤਾਂ ਭਾਈ ਜਥੇਦਾਰ ਮੰਨਦਾ ਹਵਾਰੇ ਨੂੰ, ਜੇ ਤੁਸੀਂ ਜਥੇਦਾਰ ਹਵਾਰੇ ਨੂੰ ਮੰਨਦੇ ਹੋ ਤਾਂ ਇੱਕ ਜੈਕਾਰਾ ਹੱਥ ਖੜ ਕੇ ਹੋ ਜਾਏ। ਇੱਥੇ ਆਹੀ ਉਹ ਹੋਣੇ ਜੋ ਅਸਲੀ ਸਿੰਘ ਨੇ, ਹਨਾ। ਸੋ ਹਵਾਰਾ ਜੀ ਦਾ ਇੱਕ ਚਿੱਠੀ ਅੰਦਰੋਂ ਆਈ ਹੋਈ ਹੈ ਵੀ ਜਿਨ੍ਹਾਂ ਨੇ ਦੀਪ ਸਿੱਧੂ ਅੰਮ੍ਰਿਤਪਾਲ ਨੂੰ ਮਾੜਾ ਕਿਹਾ, ਉਹ ਕੌਮ ਦੇ ਸਕੇ ਨਹੀਂ ਹੋ ਸਕਦੇ। ਗਲਤ ਗੱਲ ਹੈ। ਕੱਲ ਨੂੰ ਹੁਣ ਮੇਰੇ ਵਰਗੇ ਨੂੰ ਮਾੜਾ ਕਹਿਣ ਲੱਗ ਜਾਣਗੇ। ਬਾਈ ਇੱਕ ਗੱਲ, ਨਾ ਤਾਂ ਮੈਂ ਕਿਸ ਤੋਂ ਪੈਸਾ ਮੰਗਾ, ਨਾ ਅਸੀਂ ਕਿਸ ਤੋਂ ਲਈਏ, ਸਾਫ਼ ਜਿਹੀ ਗੱਲ। ਨੰਬਰ 2, ਸਾਡਾ ਕੰਮ ਨਸ਼ਾ ਫੜਨਾ, ਕੋਈ ਕਿਤੇ ਮਰਜ਼ੀ ਫੜਾ ਲੇ, ਅਸੀਂ ਇਹਦੇ ਨਾਲ ਨਸ਼ਾ ਫੜਨਾ। ਗੱਡੀ ਦੇ ਤੇਲ ਸਾਨੂੰ, ਅਸੀਂ ਆਪ 100 ਐ, 10-10 ਰੁਪਏ ਨਾਲ ਪਵਾ ਲੈਂਦੇ ਹਾਂ, ਇਕੱਠੇ ਹੋ ਜਾਂਦੇ ਹਾਂ। ਕਿਸੇ ਚੀਜ਼ ਦੀ ਕੋਈ ਲੋੜ ਨਹੀਂ, ਇਕੱਠੇ ਹੋ ਜਾਓ, ਇੱਕ ਝੰਡੇ ਥੱਲੇ ਇਕੱਠੇ ਹੋ। ਨਾ ਅਸੀਂ ਵੋਟਾਂ ਨੂੰ ਕਹੀਏ, ਹਾਂ ਆਪਦੇ ਬੰਦੀ ਸਿੰਘਾਂ ਦੀਆਂ ਗੱਲਾਂ ਕਰਾਂਗੇ। ਭਾਈ ਸਾਡੇ ਦਿਲ 'ਚ ਦਰਦ ਹੈ, ਅਸੀਂ ਦੇਖਿਆ। ਮੈਂ 9 ਮਹੀਨੇ ਸਰਦਾਰ jagtar singh hawara ਦੇ ਜੈਕਾਰੇ ਸੁਣੇ ਨੇ, ਆਪਦੀ ਕੰਨੀਂ ਅੱਖੀਂ ਦੇਖ ਨਹੀਂ ਸਕਿਆ। ਕਿਉਂ? ਅੱਠ ਥੱਲਿਆਂ ਜਿੰਦਿਆਂ ਥੱਲੇ ਬੰਦ ਸੀ ਬੜੈਲ ਜੇਲ੍ਹ 'ਚ, ਰਾਜ ਸੀ ਅਕਾਲੀਆਂ ਦਾ, ਉਹ ਖੁੱਲ੍ਹਾ ਨਹੀਂ ਛੱਡਿਆ ਉਹਨਾਂ ਨੇ ਉਦੋਂ, ਤੇ ਹੁਣ ਉਹ ਕਹਿੰਦੇ ਨੇ ਰਿਹਾ ਕਰ ਦੋ, ਹਨਾ। ਸੋ ਭਾਈ ਪਹਿਲਾਂ ਆਪਾਂ ਦੇਖੋ ਸਿੱਖ ਸਿਆਸਤਦਾਨਾਂ, ਜੋ ਸਿੱਖ ਸਿਆਸਤਦਾਨ ਮੇਰੇ ਭਾਈ ਨੇ, ਬਹੁਤ ਬੁੱਧੀਜੀਵੀ ਨੇ, ਵੱਡੇ ਨੇ ਮੈਥੋਂ, ਸਿਆਣੇ ਨੇ, ਸਮਝਦਾਰ ਨੇ, ਇਹ ਜਲਦੀ ਕਹਿਣ 2 ਮਹੀਨੇ ਰਹਿ ਗਏ ਅੰਮ੍ਰਿਤਪਾਲ ਦੀ ਐਨਐਸਏ ਖਤਮ ਹੋਣ ਚ, ਦੀਪ ਸਿੱਧੂ ਦਾ ਕੌਮੀ ਸ਼ਹੀਦ ਦਾ ਦਰਜਾ ਦਵਾਵਾਂਗੇ। ਇਕੱਠੇ ਹੋ ਕੇ ਇੱਕ ਕਾਲ ਕਰਨੀ ਹੈ, ਆਪਾਂ ਜਲਦੀ ਕਰਾਂਗੇ, ਫਿਰ ਮੁੜ ਕੇ ਲੋਕ ਭੁੱਲ ਜਾਂਦੇ ਨੇ ਛੇਤੀ ਨਾ, ਮੁੜ ਕੇ ਮੇਰੇ ਵਰਗੇ ਨੂੰ ਚਾੜ੍ਹਦੇ ਨੇ ਗੱਡੀ, ਫੇਰ ਕੰਮ ਠੰਡਾ ਪੈ ਜਾਂਦਾ। ਸੋ ਬਾਈ ਜਿਆਦੇ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਏਜੰਸੀਆਂ ਕੋਲੇ ਪਹਿਲਾਂ ਪਹੁੰਚ ਗਏ, ਕਿਸੇ ਦੀ ਕੀ ਮਜਾਲ ਸੀ ਉਹਨੂੰ ਐ ਮਾਰ ਜਾਂਦੇ। ਸੂਈ ਲੈ ਕੇ ਬੰਦਾ ਨਹੀਂ ਜਾ ਸਕਦਾ, ਉਹ ਇੰਨਾ ਅਸਲਾ ਲੈ ਕੇ ਘੁੰਮਦੇ ਫਿਰੇ ਕਿੰਨਾ ਚਿਰ, 3 ਮਹੀਨੇ 4 ਮਹੀਨੇ। ਉਹਦਾ ਪਿਓ ਵਿਚਾਰਾ ਰੋਜ਼ ਮੰਗਦਾ ਫਿਰਦਾ ਝੋਲੀ ਅੱਡ ਕੇ ਮੇਰੇ ਪੁੱਤ ਨੂੰ ਕੌਣ ਯਾਰ, ਕਿਹਦੀ ਸਰਕਾਰ ਚੋਂ ਗਿਆ ਬਾਈ ਦੀਪ ਸਿੱਧੂ ਗਿਆ, ਸੰਦੀਪ ਨੰਗਲ ਅੰਬਲੀਆਂ ਗਿਆ, ਹੋਰ ਜਾਈ ਜਾਈ ਜਾਣਗੇ। ਨਸ਼ੇ ਵੱਲ ਧੱਕ ਰੱਖੇ ਆਪਾਂ ਬੁਰੀ ਤਰ੍ਹਾਂ।
ਸੋ ਬਾਈ ਮੈਂ ਇੱਥੋਂ ਦੇ ਲੋਕਾਂ ਦੇ ਲੋਕਲ ਲੋਕਾਂ ਨਾਲ ਬਹੁਤ ਨਾਰਾਜ਼ ਹਾਂ। ਮੇਰੀ ਇਹ ਗੱਲ ਨੂੰ ਚਾਹੇ ਚਲਾ ਲਿਓ ਕੱਟ ਕੱਟ ਕੇ। ਯਾਰ ਛੋਡੇ ਲਵੇ ਚੌਕੀ ਮਾਨ ਲੁਧਿਆਣੇ ਚੋਂ ਤੁਸੀਂ ਨੌਜਵਾਨੀ ਮਰ ਗਈ ਕਿ ਮੁੱਕ ਗਈ, ਜੋ ਸਾਰੀ ਕੌਮ ਨੂੰ ਜਗਾ ਗਿਆ, ਸਾਨੂੰ ਖੜਾ ਕਰ ਗਿਆ, ਦੂਰੀ ਵਾਰ ਭੁੱਲੇ ਭਟਕੇ ਰਸਤਿਆਂ ਤੋਂ ਬਾਹਰ ਫੜ ਕੇ ਝੁਕਾਉਣ ਗਿਆ। ਮੈਨੂੰ ਬਾਈ ਦੀਪ ਨਾਲ ਮਿਲਣ ਦਾ ਮੌਕਾ ਨਹੀਂ ਮਿਲਿਆ, ਪਰ ਮੇਰੇ ਨਾਲ ਜਿੰਨੇ ਮੁੰਡੇ ਨੇ ਸਾਰੇ ਬਾਈ ਦੀਪ ਦੇ ਅੰਗ ਸੰਗ ਵਿਚਰੇ ਨੇ। ਕੱਲੀ ਕੱਲੀ ਗੱਲ ਦਾ ਇਹਨਾਂ ਨੂੰ ਪਤਾ ਹੈ। 26 ਜਨਵਰੀ ਨੂੰ ਵੀ ਨਾਲ ਸੀ। ਕੀ ਕੁਛ ਹੋਇਆ ਬਾਈ ਦੀਪ ਨਾਲ ਆਪਾਂ ਦੇਖ ਲਿਆ, ਕੀ ਕੁਛ ਤੋਹਮਤਾਂ ਲਾਈਆਂ, ਸਭ ਤੋਂ ਹਿਸਾਬ ਲਵਾਂਗੇ ਪ੍ਰਮਾਤਮਾ ਨੇ ਜੇ ਇਸ ਜੋ ਕਰੇ ਤਾਂ। ਹੁਣ ਗੱਲ ਆਉਂਦੀ ਹੈ, ਕਿਉਂ ਨਹੀਂ ਸ਼੍ਰੋਮਣੀ ਕਮੇਟੀਆਂ ਸ਼ਹੀਦਾਂ ਨੂੰ ਅਪਣਾਉਂਦੀਆਂ, ਕਿਉਂ ਨਹੀਂ ਅਪਣਾਉਂਦੀਆਂ ਭਾਈ? ਆਹ ਬੈਠਾ ਬਾਬਾ ਬਖਸ਼ੀਸ਼ ਅੱਗੇ ਲੜਨ। ਬਾਬਾ ਬਖਸ਼ੀਸ਼ ਅਸੀਂ ਜੇਲ੍ਹਾਂ 'ਚ ਵੀ ਸੁਣਿਆ, ਪੜ੍ਹਿਆ ਵੀ ਹੈ, ਇੰਟਰਵਿਊਆਂ ਵੀ ਸੁਣੀਆਂ। ਬੰਬ ਤਿਆਰ ਕਰ ਦਿੰਦਾ ਸੀ ਸਾਡੇ ਕੋਲ ਤਾਂ ਮਸਾਂ ਵੀ ਕਰਕੇ ਦਿੱਤਾ ਸੀ, ਮਾੜਾ ਜਿਹਾ ਕੰਮ ਕੱਚਾ ਨਿਕਲ ਗਿਆ, ਮੀਂਹ ਪੈ ਗਿਆ, ਨਹੀਂ ਤਾਂ ਕਲੰਕ ਪੂੰਝਿਆ ਜਾਣਾ ਸੀ ਬਹੁਤ ਵੱਡਾ ਆਪਣੇ ਮੱਥੇ ਤੋਂ। ਇਹੋ ਜਿਹੇ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਜਥੇਦਾਰ ਕਿਉਂ ਨਹੀਂ ਬਣਾਉਂਦੀਆਂ ਯਾਰ? ਭਾਈ ਦਇਆ ਸਿੰਘ ਲਾਹੌਰੀਏ ਵਰਗੇ ਨੂੰ ਸ਼੍ਰੋਮਣੀ ਕਮੇਟੀਆਂ ਕਿਉਂ ਨਹੀਂ ਜਥੇਦਾਰ ਬਣਾਉਂਦੀਆਂ ਯਾਰ? ਉਹ ਬੀਬੀ ਬੈਠੀ ਹੈ, ਦੀਪ ਸਿੱਧੂ ਨੇ ਸੰਘਰਸ਼ੀ ਮਾਂ ਦਾ ਖਿਤਾਬ ਦਿੱਤਾ ਸੀ। ਹੋਰ ਕਿੰਨੇ ਬੰਦੀ ਸਿੰਘ ਨੇ ਜੋ ਬਾਹਰ ਨੇ, ਭਾਈ ਪੰਪ ਵਰਗੇ ਬਾਹਰ ਨੇ। ਜਥੇਦਾਰ ਹਵਾਰੇ ਨੂੰ ਕਿੰਨੇ ਸਾਲ ਹੋ ਗਏ ਅੰਦਰ, ਕਿਉਂ ਨਹੀਂ ਬਾਹਰ ਕੱਢਦੇ ਪਤਾ? ਜਥੇਦਾਰ ਹਵਾਰੇ ਦੀ ਜੋ ਡਾਇਰੀ ਸੀ, ਜੋ ਉਹ ਭਗੌੜਾ ਸੀ, ਉਹ ਡਾਇਰੀ 'ਚ ਪਹਿਲਾ ਨਾਮ ਕਿਸੇ ਨੂੰ ਪਤਾ ਹੁਣ ਪੰਜ ਕਮੈਂਟਾਂ 'ਚ ਦੱਸ ਦਿਓ, ਲਾਈਵ ਚੱਲੀ ਜਾਂਦਾ। ਨਹੀਂ ਮੈਥੋਂ ਪੁੱਛ ਲਓ, ਮੈਂ ਦੱਸੂ ਕਿਹਦੇ ਨਾਂ ਸੀ ਪਹਿਲੇ ਪੰਜ, ਪਹਿਲੇ ਦੋ ਕਿਹਦੇ ਸੀ। ਜੇ ਸ਼੍ਰੋਮਣੀ ਕਮੇਟੀ ਜੋ ਆਪਣੀ ਸ਼੍ਰੋਮਣੀ ਹੈ, ਵੈਸੇ ਕਮੇਟੀ ਸ਼ਬਦ ਅੰਗਰੇਜ਼ਾਂ ਦਾ, ਪੰਚ ਪ੍ਰਧਾਨੀ ਹੁੰਦੀ ਹੈ, ਆਪਾਂ ਨੂੰ ਅੰਗਰੇਜ਼ ਡਿਵਾਈਡ ਐਂਡ ਰੂਲ ਕਰਕੇ ਪਾੜ ਗਏ। ਆਪਣੇ ਜਥੇਦਾਰਾਂ ਕੋਲੇ ਹੋਊ ਸੰਤ ਜਥੇਦਾਰ, ਆਪਣੇ ਜਥੇਦਾਰ ਸਰਬੱਤ ਖਾਲਸਾ ਨੇ ਹਵਾਰਾ ਜੀ ਨੂੰ ਥਾਪਿਆ, ਕੀ ਉਹਦੇ ਹੁਕਮ ਮੰਨੇ ਜਾਂਦੇ ਨੇ? ਗੁਰਦੇਵ ਸਿੰਘ ਕੌਂਕੇ ਵਾਲਾ ਮਸਲਾ ਤੁਹਾਨੂੰ ਸਾਰਿਆਂ ਨੂੰ ਪਤਾ, ਕਿਉਂ ਦੱਬਿਆ ਪਿਆ ਪਤਾ? ਬਾਂਹ ਨੂੰ ਮਰੋੜਾ ਕਿਹਦੇ ਨੂੰ ਚੜ੍ਹਦਾ ਹੈ ਤੇ ਚਾੜ੍ਹਨਾ ਕਿਹਨੂੰ ਪੈਣਾ? ਇਹ ਰਾਜ ਕਰਦਾ ਪਿਓ ਪੁੱਤ ਇੱਕ ਦੂਜੇ ਦੇ ਸਕੇ ਹੁੰਦੇ ਨੇ, ਆਪਾਂ ਨੂੰ ਹੀ ਲੜਾਉਣਾ ਹੁੰਦਾ ਇਹਨਾਂ ਨੇ। ਸੋ ਜੇ ਗੁਰਦੇਵ ਸਿੰਘ ਕੌਂਕੇ ਵਾਲਾ ਮੁੱਦਾ ਉੱਠਦਾ, ਬਾਂਹ ਨੂੰ ਮਰੋੜਾ ਚੜ੍ਹਦਾ, ਚਾੜ੍ਹਦਾ ਕੌਣ? ਜਥੇਦਾਰ। ਜਥੇਦਾਰ ਤਾਂ ਉਹਨਾਂ ਦੀਆਂ ਅਰਦਾਸਾਂ ਕਰੀ ਜਾਂਦੇ ਨੇ। ਜੇ ਕੋਈ ਹੁੰਦਾ ਅਕਾਲੀ ਫੂਲਾ ਸਿੰਘ ਵਰਗਾ, ਜਾਂ ਜਿਨ੍ਹਾਂ ਨੇ 20-20 ਸਾਲ 25-25 ਸਾਲ ਕੌਮ ਦੇ ਲੇਖੇ ਲਾਏ ਨੇ, ਉਹ ਤਾਂ ਬਾਂਹ ਨੂੰ ਮਰੋੜਾ ਦੇ ਦਿੰਦਾ ਕਿ ਨਹੀਂ ਦਿੰਦਾ? ਸਵਾਲ ਪੁੱਛਦਾ ਨਾ, ਮਾਫੀ ਤੇ ਪੁੱਛ ਲੈਂਦਾ, ਬਰਗਾੜੀ ਮੋਰਚੇ ਵਾਲੇ ਪੁੱਛ ਲੈਂਦਾ।
ਕੋਈ ਜਿੰਨਾ ਚਿਰ ਆਪਾਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਆਪਦੀਆਂ ਆਪਦੀਆਂ ਡਫਲੀਆਂ, ਆਪਦੇ ਆਪਦੇ ਰਾਗ ਵਜਾਉਣੇ ਬੰਦ ਨਹੀਂ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਭ ਇੱਕ ਕੇ ਆਪਣਾ ਜੋ ਨਿਸ਼ਾਨ ਸਾਹਿਬ ਬਖਸ਼ਿਆ ਹੋਇਆ ਪੁਰਾਤਨ, ਉਹਦੇ ਥੱਲੇ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ, ਆਪਣੇ ਮਸਲੇ ਹੱਲ ਨਹੀਂ ਹੁੰਦੇ ਵੀਰਿਓ।
ਸਤਿ ਸ੍ਰੀ ਅਕਾਲ।
ਬੰਦੀ ਸਿੰਘ ਅੰਦਰ ਨੇ ਵੱਧ ਘੱਟ ਕਿਉਂ ਯਾਰ, ਮੈਂ ਤਾਂ ਜਿਹੜਾ ਕੁਝ ਦਿਲ ਚ ਆਉਂਦਾ ਉਹੀ ਬੋਲਦਾ ਭਰਾ। ਇੱਕ ਜਿੱਥੇ ਕਿਤੇ ਵੀ ਨਸ਼ਾ ਵਿਕਦਾ, ਸਾਡਾ ਮੁੱਦਾ ਇਕੱਲੇ ਨਸ਼ੇ ਦਾ। ਬਾਈ ਦੀਪ ਸਿੱਧੂ ਨੇ ਸਾਨੂੰ ਮੋੜੇ ਪਵਾਏ ਨੇ ਸਾਰਿਆਂ ਨੂੰ, ਜਿੰਨੇ ਅਸੀਂ ਆਏ ਅੱਜ 400-500 ਬੰਦਾ। ਵੈਸੇ ਸਾਡੇ ਮਾਨਸਾ ਦੀ ਗੱਲ ਕਰ, ਅਸੀਂ ਕਾਹਲੀ ਕਾਹਲੀ ਆ ਗਏ ਇੱਥੋਂ, ਅਸੀਂ ਸ਼ੰਭੂ ਨੂੰ ਜਾਵਾਂਗੇ, ਬਾਈ ਦੀਪ ਦੀ ਸਹਿਮਤੀ ਨਾਲ ਜਾਵਾਂਗੇ, ਗੁਰੂ ਗ੍ਰੰਥ ਸਾਹਿਬ ਤੋਂ ਹੁਕਮ ਲੈ ਕੇ ਜਾਵਾਂਗੇ। ਜਿੰਨੇ ਆਏ ਹੋ ਤੁਸੀਂ, ਤੁਹਾਡੇ ਮੁੱਖ ਚ ਦੀਪ ਸਿੱਧੂ ਦਾ ਵਾਸ ਹੈ। ਬਾਈ ਬਣ ਕੇ ਇੱਕ ਵਾਰ ਅਸੀਂ ਸ਼ੰਭੂ ਜਾਈਏ ਤਾਂ ਜੈਕਾਰਾ ਲਾ ਲਓ। ਅਸੀਂ ਫੇਰ ਬਾਈ ਸ਼ੰਭੂ ਬਾਈ ਜੀ ਅਸੀਂ ਲਾ ਲਓ ਜੈਕਾਰੇ, ਬੋਲੇ ਸੋ ਨਿਹਾਲ। ਦੇਖ ਤੇ ਪੰਥ ਕੀ ਰਾਜ ਕਰੇਗਾ। ਸ਼ਹੀਦ ਭਾਈ ਦੀਪ ਸਿੰਘ ਸਿੱਧੂ ਅਮਰ ਰਹੇ। ਭਾਈ ਦੀਪ ਸਿੱਧੂ ਤੇਰੀ ਸੋਚ ਤੇ ਭਾਈ ਅੰਮ੍ਰਿਤਪਾਲ। ਭਾਈ ਸਾਡੀ ਇੱਕ ਜਥੇਬੰਦੀ ਹੈ, ਵਾਰਸ punjab ਦੀ ਜਥੇਬੰਦੀ, ਸਾਡੇ ਨਾਲ ਕੰਬਾਈਨ ਹੈ। ਅਸੀਂ ਆਪ ਦੀ ਇੱਕ ਨਸ਼ਾ ਫੜਨ ਵਾਲੀ ਬਣਾਈ ਹੈ ਛੋਟੀ ਜੀ ਐਂਟੀ ਡਰੱਗ ਟਾਸਕ ਫੋਰਸ। ਉਹਦਾ ਲੋਗੋ ਤੁਸੀਂ ਦੇਖ ਸਕਦੇ ਹੋ, ਉਹ 'ਚ ਬਾਈ ਦੀਪ ਸਿੱਧੂ ਦਾ ਹੱਥ ਤੇ ਕਿਰਪਾਨ ਵਾਲਾ ਹੱਥ ਹੈ, ਝਾੜੂ ਅਸੀਂ ਰੱਖਿਆ ਨਹੀਂ ਕੱਢਤਾ ਵਿੱਚੋਂ। ਸੋ ਬਾਈ ਦਾਸ ਨੂੰ ਜੇ ਕੁਛ ਤੱਤਾ ਬੋਲਿਆ ਹੋਵੇ ਤਾਂ ਮਾਫ ਕਰਨਾ। ਤੁਸੀਂ ਮੇਰੇ ਭਰਾਓ, ਮੇਰੀਆਂ ਮਾਤਾਵਾਂ ਬੈਠੀ ਹੋ, ਮਾਤਾਵਾਂ ਚੂੜੀਆਂ ਸਿੱਟਦਿਆ ਕਰੋ, ਜੇ ਕੋਈ ਤੁਹਾਡੇ ਲਾਗੋਂ ਲਾਉਣਾ ਇਹੋ ਜਿਹੀ ਥਾਂ ਨਹੀਂ ਆਉਂਦਾ, ਫਿੱਟ ਲਾਹਨਤਾਂ ਦਿਆ ਕਰੋ ਉਹਨਾਂ ਨੂੰ, ਹਨਾ ਵੀ ਇੱਥੇ ਆਉਣ ਦਾ ਫਰਜ਼ ਹੈ। ਕਿੱਥੇ ਨੇ ਜੇ ਉਹਦੇ ਕੋਈ ਨੱਚਣ ਗਾਉਣ ਵਾਲਾ ਹੁੰਦਾ ਤਾਂ ਉਹ ਬਾਈ ਆ ਕੇ ਬਹਿ ਜਾਓ ਯਾਰ, ਫਿਰ ਪੀ ਲਿਓ ਚਾਹਾਂ, ਇੱਥੇ ਹਾਜ਼ਰੀ ਭਰੋ, ਇੱਥੇ ਹਾਜ਼ਰੀ ਭਰੋ ਬਾਈ ਦੀਪ ਦੇ ਗ੍ਰੰਥ ਸਾਹਿਬ ਦੀ ਹਜ਼ੂਰੀ। ਸੋ ਫਤਿਹ ਬੁਲਾਉਣਾ, ਬੋਲੇ ਸੋ ਨਿਹਾਲ।